ਸਾਡੇ ਨਾਲ ਵਿਧਾਇਕ ਨਰੇਸ਼ ਕਟਾਰੀਆ ਜੀ ਸਾਡੇ ਨਾਲ ਨੇ। ਉਹਨਾਂ ਪਰਿਵਾਰਕ ਮੈਂਬਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ?
ਉਹ ਬਣਾ ਲੈਂਦੇ ਹਾਂ, ਹੁਣ ਤਾਂ ਵੈਸੇ ਕਰੇਟ ਹੀ ਮੁੱਕ ਗਏ ਆ।
ਬਾਈ ਜੀ, ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦਾ ਅਤੇ ਐਸਐਚਓ ਸਾਹਿਬ ਤੇ ਬਾਕੀ ਮੈਂ ਉਸ ਤੋਂ ਬਾਅਦ ਜਿਹੜੀਆਂ ਸੰਪਰਦਾਇਕ ਲੱਗੀਆਂ, ਜਿੰਨੀਆਂ ਵੀ ਜਥੇਬੰਦੀਆਂ, ਬਾਬਾ ਗਿਆਨ ਸਿੰਘ ਜੀ ਵੀ ਬੈਠੇ ਆ, ਕੱਲ ਵੀ ਆਏ ਸੀ, ਅੱਜ ਵੀ ਆਏ, ਹੋਰ ਵੀ ਜਿੱਦਣ ਇਹਨੂੰ ਅੱਜ ਕਈ ਦਿਨ ਹੋ ਚੱਲੇ ਸਾਨੂੰ ਇੱਥੇ ਲੱਗਿਆ ਨੂੰ, ਪਰ ਪਾਣੀ ਜ਼ਿਆਦਾ ਸਪੀਡ ਨਾਲ ਆ, ਇਸ ਕਰਕੇ ਜਿੰਨੇ ਵੀ ਗੱਟੇ ਲਾਈਦੇ ਆ ਤਕਰੀਬਨ ਰੋੜ ਕੇ ਲਾਈਦਾ।
ਕੋਈ ਨਹੀਂ, ਬਣਾ ਲੈਂਦੇ ਆ।
ਹੁਣ ਇੱਥੇ ਕੱਲ ਕਮਰੇ ਸੀਗੇ, ਉਹ ਵੀ ਰੁੜ ਗਏ, ਬਾਥਰੂਮ ਸੀ ਸਾਰੇ ਰੁੜ ਗਏ। ਪਾਣੀ ਬਹੁਤ ਜ਼ਿਆਦਾ ਸਪੀਡ ਨਾਲ ਆ। ਅਸੀਂ ਤਾਂ ਜਿੰਨੀ ਜੋਗੇ ਹੈਗੇ ਵੱਧ ਤੋਂ ਵੱਧ ਲੱਗੇ ਸਾਰੇ ਜਣੇ। ਆ ਇਲਾਕੇ ਨੂੰ ਵੀ ਬੇਨਤੀ ਕੀਤੀ ਸੀ, ਅੱਜ ਤੋਂ ਪੰਜ ਦਿਨ ਹੋ ਗਏ ਆ। ਪਹਿਲਾਂ ਚਲੋ ਅਸੀਂ ਥੋੜੇ ਜਿਹੇ ਬੰਦੇ ਸੀਗੇ, ਪੰਜ ਦਿਨ ਪਹਿਲਾਂ ਅਸੀਂ ਫਿਰ ਸ਼ਾਮ ਵੀਡੀਓ ਪਾਈ ਵੀ ਭਾਈ ਇੱਥੇ ਆਣ ਕੇ ਸਾ- ਸਾਥ ਦਿਓ, ਇਸ ਤਰ੍ਹਾਂ ਕਰਕੇ ਬਹੁਤ ਖਤਰਾ ਵਾ ਤੇ ਨਹੀਂ ਤਾਂ ਵੇਖ ਲਓ ਵੀ ਕਿੰਨੇ ਪਿੰਡ ਮਾਰ ਕਰੂਗਾ। ਉਹ ਪਿੰਡ ਵਾਲਿਆਂ ਤੋਂ ਜਿੰਨਾ ਜਿਹੜੇ ਮਾਰ ਥੱਲੇ ਆ ਉਹ ਤਾਂ ਆਏ ਆ, ਪਰ ਬਾਹਰੋਂ ਵੀ ਸੰਗਤ ਆਣ ਕੇ ਮਦਦ ਕਰ ਰਹੀ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਕੋਈ ਮਾਝੋਂ ਵੀ ਟਰਾਲੀਆਂ ਲੈ ਕੇ ਆ ਰਿਹਾ ਮਿੱਟੀ ਦੀਆਂ। ਅਸੀਂ ਸਭ ਨੂੰ ਇਹੀ ਬੇਨਤੀ ਕੀਤੀ ਆ ਵੀ ਵੱਧ ਤੋਂ ਵੱਧ ਮਿੱਟੀ ਦੀਆਂ ਟਰਾਲੀਆਂ ਲੈ ਕੇ ਆਓ। ਮਿੱਟੀ ਦੀਆਂ ਟਰਾਲੀਆਂ ਇੱਥੇ ਲੋੜ ਆ, ਨਾ ਕਿ ਸਾਨੂੰ ਇੱਥੇ ਚਾਰੇ ਦੀ। ਉਹ ਸਭ ਵਾਧੂ ਕੀਤਾ ਹੋਇਆ ਵਾ, ਗੱਠਾਂ ਵੀ, ਚੋਕਰ ਵੀ, ਸਾਰਾ ਕੁਝ ਉਹ ਕਰ ਦਿੱਤੀ ਆ, ਕਰ ਦਿੱਤੀ ਆ ਜੀ, ਤਾਰ ਆ ਜਾਂਦੀ ਆ।
ਤਾਰ ਵਾਸਤੇ ਬੇਨਤੀ ਕਰਦੇ।
ਮੈਂ ਸਮਝਦਾ ਵਾਂ ਇਹ ਜਿਹੜੀ ਕਹਿ ਦੇਣਾ ਵਾ ਸੌਖਾ ਵਾ ਯਾਰ, ਉਹ ਆਏ- ਬਹੁਤ ਸਾਰੇ ਬੰਦੇ ਇੱਥੇ ਤਮਾਸ਼ਾ ਵੇਖਣ ਵਾਲੇ ਵੀ ਆਉਂਦੇ ਆ ਵੀ ਜਿਹੜਾ ਪੀੜਤ ਪਰਿਵਾਰ ਆ, ਹੜ੍ਹ ਪੀੜਤ, ਬਹੁਤ ਔਖੀ ਜ਼ਿੰਦਗੀ ਆ। ਜਾ ਕੇ ਵੇਖੋ, ਬਹੁਤ ਸਾਰੇ ਲੋਕ ਸਭਰਾਵਾਂ, ਗੱਟਾ ਬਾਦਸ਼ਾਹ ਕੋ, ਫੱਤੇ ਵਾਲਾ, ਆਲੇ ਵਾਲਾ, ਸਾਰਾ ਬੰਨ ਭਰਿਆ ਪਿਆ, ਬੰਨ ਤੇ ਬੈਠੇ ਆ। ਦੁਨੀਆ ਵਿੱਚ ਸਭ ਤੋਂ ਵੱਡਾ ਸੁੱਖ ਹੁੰਦਾ ਘਰ ਦਾ। ਜੋ ਘਰੇ ਨਜ਼ਾਰਾ ਨਾ, ਤੁਸੀਂ ਬਾਹਰ ਜਿੰਨਾ ਮਰਜ਼ੀ ਸੈਰ ਕਰਿਆਓ, ਸ਼ਿਮਲੇ ਜਿੱਥੇ ਮਰਜ਼ੀ ਜਾਓ, ਪਰ ਜਦੋਂ ਘਰ ਆਣ ਕੇ ਨਜ਼ਾਰਾ ਘਰ ਦਾ, ਉਦੋਂ ਫਿਰ ਕਹਿੰਦੇ ਆ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ, ਉਹ ਕਹਿੰਦੇ ਹੁੰਦੇ ਸੀ, ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਘਰ ਵਰਗਾ ਸੁੱਖ ਨਹੀਂ ਕਿਤੇ। ਜਦੋਂ ਇਨਸਾਨ ਦਾ ਘਰ ਦਾ ਸੁੱਖ ਚਲਾ ਜਾਂਦਾ, ਉਦੋਂ ਵੱਡਾ ਦੁੱਖ ਨਹੀਂ।
ਇੱਕ
ਜਿਹੜੀ ਬੰਨ ਦੇ ਉੱਤੇ ਲੋਕ ਬੈਠੇ ਆ, ਨਰਕਾਂ ਵਰਗੀ ਜ਼ਿੰਦਗੀ ਜਿਉਂਦੇ ਆ।
ਹਾਂਜੀ।
ਬਾਈ ਜੀ, ਉੱਥੇ ਕੋਈ ਬੈੱਡਰੂਮ ਨਹੀਂ ਗਾ, ਕੋਈ ਉੱਥੇ ਬਾਥਰੂਮ ਨਹੀਂ, ਕੋਈ ਨਲਕਾ ਨਹੀਂ, ਮਤਲਬ ਨਰਕਾਂ ਵਾਲੀ ਜ਼ਿੰਦਗੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਵੇਖੋ ਕਿਸੇ ਤੇ ਵੀ ਆਫਤ ਆ ਸਕਦੀ ਆ, ਇਹ ਪਰਮਾਤਮਾ ਦੀ ਮੌਜ ਹੈ। ਪਾਣੀ ਅੱਗੇ ਵੀ ਆਉਂਦਾ ਸੀ, ਪਰ ਇਸ ਸਾਲ ਬਹੁਤ ਜ਼ਿਆਦਾ ਆਇਆ।
ਕੋਈ ਦਿਨ ਨਾਗਾ ਨਹੀਂ ਜਿੱਦਣ ਮੀਂਹ ਨਹੀਂ ਪਏ। ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ, ਮੈਂ ਸਾਰੇ ਜਿੱਥੇ ਜਿੱਥੇ ਵੀ ਕੋਈ ਸੁਣ ਰਿਹਾ, ਹਰ ਇੱਕ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਵੀ ਲੱਗੇ ਹੋਏ ਆ, ਤੁਸੀਂ ਵੀ ਨਾਲ ਸਾਡੇ ਆਣ ਕੇ ਮੋਢੇ ਨਾਲ ਮੋਢਾ ਲਾਓ। ਕੋਈ ਪਾਰਟੀ ਦਾ ਮਸਲਾ ਨਹੀਂ, ਕੋਈ ਅਕਾਲੀ ਕਾਂਗਰਸ ਦਾ ਮਸਲਾ ਨਹੀਂ, ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ। ਤੇ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੇ ਇਹਨਾਂ ਦੀ ਭਰਵਾਈ ਨਹੀਂ ਕਰ ਸਕਦੇ। ਜਿਹੜਾ ਕਿਸੇ ਦੀ ਪੰਜਾਹ ਕਿੱਲੇ ਰੁੜ ਗਈ, ਕਿਸੇ ਦੀ ਦਸ ਕਿੱਲੇ ਰੁੜ ਗਈ, ਕਿਸੇ ਦੀ ਪੰਜ ਵੀ ਰੁੜ ਗਈ, ਕਿਸੇ ਦੀ ਜਿੰਨੀ ਜਿੰਨੀ ਕਿਸੇ ਦੀ ਹੈਗੀ ਸੀ ਉਹ ਜ਼ਮੀਨ ਵੀ ਗਈ, ਝੋਨਾ ਲੱਗਾ ਹੋਇਆ ਵੀ ਗਿਆ। ਤੇ ਬਾਈ ਜੀ ਹੁਣ ਘੱਟੋ ਘੱਟ ਆਪਾਂ ਮਲਮ ਤਾਂ ਲਾ ਸਕਦੇ ਨਾ ਜ਼ਖਮਾਂ ਤੇ, ਤੇ ਆਓ ਨਾਲ ਰਲ ਮਿਲ ਕੇ ਆਪਾਂ ਇਹਨਾਂ ਦੇ ਜ਼ਖਮਾਂ ਤੇ ਮਲਮ ਹੀ ਲਾ ਦਈਏ। ਪਰ ਮੈਂ ਇਹਦੀ ਵੀ ਬਾਅਦ ਦੇ ਵਿੱਚ ਬੇਨਤੀ ਕਰਦਾ, ਜਦੋਂ ਆ ਪਾਣੀ ਲਹਿ ਜਵੇ ਉਦੋਂ ਵੀ ਜ਼ਰੂਰ ਗੇੜਾ ਮਾਰੋ। ਇਸ ਤੋਂ ਬਾਅਦ ਬੀਜਣੀ ਵੀ ਆ, ਕੋਈ ਖਾਦ ਦਵਾਈ ਦਾ ਵੀ ਨਾਲ ਸਾਡੇ ਮਦਦ ਕਰਿਆ ਜੇ। ਅਸੀਂ ਸਾਰਿਆਂ ਨੂੰ ਹੌਸਲਾ ਦਿੱਤਾ ਵੀ ਅਸੀਂ ਕਰਾਂਗੇ ਤੁਹਾਡੀ ਮਦਦ, ਖਾਦ ਦਵਾਈ ਵੀ ਕਿਸੇ ਤੋਂ ਮੰਗ ਕੇ ਨਾ ਲਿਆਉਣੀ ਪਵੇ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਜਿੰਨੇ ਵੀ ਮੇਰੇ ਸਰਪੰਚ ਬਣੇ ਇੱਥੇ ਹੋਏ, ਕੋਈ ਇਹੋ ਜਿਹਾ ਸਰਪੰਚ ਨਹੀਂ ਜਿਹੜਾ ਤੀਹ ਚਾਲੀ ਬੰਦੇ ਨਹੀਂ ਲੈ ਕੇ ਆਇਆ। ਮੇਰਾ ਖਿਆਲ ਪੰਜਾਹ ਤੋਂ ਉੱਤੇ ਸਰਪੰਚ ਆ ਜਿਹੜੇ ਕਿ ਤੀਹ ਤੀਹ ਚਾਲੀ ਚਾਲੀ ਬੰਦੇ ਲੈ ਕੇ ਆਏ ਆ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਭਰਾਓ ਤਗੜੇ ਹੋ ਕੇ, ਇਹ ਆਪਣਾ ਕੱਲਿਆਂ ਦਾ ਮਸਲਾ ਨਹੀਂਗਾ, ਇਨਸਾਨੀਅਤ ਨਾਤੇ ਸਾਡਾ ਫਰਜ਼ ਬਣਦਾ। ਅਸੀਂ ਸਾਰੇ ਰਲ ਮਿਲ ਕੇ, ਮੇਰੇ ਨਾਲ ਐਸ ਐਚ ਓ ਸਾਹਿਬ ਵੀ ਆ, ਇਹਨਾਂ ਦੀ ਸਾਰੇ ਮੁਲਾਜ਼ਮ ਵੀ ਲੱਗੇ ਹੋਏ ਆ, ਕਿਉਂਕਿ ਲੋਕ ਟਰਾਲੀਆਂ ਗਲਤ ਬਲਤ ਲੈ ਆਉਂਦੇ ਆ, ਉਦੋਂ ਫਿਰ ਇਹਨਾਂ ਦੀ ਡਿਊਟੀ ਲਾਈ ਆ ਮੁਲਾਜ਼ਮਾਂ ਦੀ ਵੀ ਤੁਸੀਂ ਇਹਨਾਂ ਨੇ ਉੱਥੇ ਖੜੇ ਕੀਤੇ ਸੜਕ ਤੇ ਵੀ ਐ ਇੱਕ ਪਾਸੇ ਦੀ ਜਾਓ ਤੇ ਇੱਕ ਪਾਸੇ ਦੀ ਆਓ। ਹੋਰ ਵੀ ਕਈ ਸਾਡੀਆਂ ਜਥੇਬੰਦੀਆਂ, ਮੈਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਕਾਂਗਰਸ ਦੇ ਐਮਐਲਏ ਕੁਲਬੀਰ ਸਿੰਘ ਜੀਰਾ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਉਹਨਾਂ ਦੀ ਸੁਣਵਾਈ ਸਰਕਾਰ ਦੇ ਵਿੱਚ ਨਹੀਂ ਹੈ, ਉਸ ਬਾਰੇ ਕੀ ਸਪਸ਼ਟੀਕਰਨ ਦੇਣਾ ਚਾਹੋਗੇ?
ਬਾਈ ਜੀ ਇੱਕ ਠੀਕ ਹੈ, ਮੈਂ ਮੈਂ ਕੋਈ ਮੁੱਕਰਦਾ ਨਹੀਂਗਾ, ਪਰ ਐਵੇਂ ਨਹੀਂ ਕਰਨਾ ਚਾਹੀਦਾ। ਜੇ ਕੋਈ ਇਨਸਾਨ ਦੇ ਮੂੰਹੋਂ ਕੋਈ ਮਾੜੀ ਮੋਟੀ ਗੱਲ ਉਲਟ ਪੁਲਟ ਨਿਕਲ ਜਾਂਦੀ ਹੈ ਤੇ ਉਸੇ ਨੂੰ ਗੱਲ ਚੱਕੀ ਆ ਯਾਰ, ਇਹ ਨਹੀਂ ਦਿਸਦਾ ਇਹਨਾਂ ਨੂੰ ਵੀ ਚਾਰ ਮਹੀਨਿਆਂ ਬਾਅਦ ਬਿਜਲੀ ਫ੍ਰੀ ਕਰਤੀ, ਸਕੂਲ ਏ ਵਨ ਬਣਾਤੇ, ਯਾਤਰਾ ਫ੍ਰੀ। ਮੈਂ ਕਹਿਣਾ ਨਹੀਂ ਚਾਹੁੰਦਾ ਇਹਦੇ, ਕਿਉਂਕਿ ਅੱਜ ਸਾਨੂੰ ਅਸੀਂ ਹੜ੍ਹ ਪੀੜਤਾਂ ਨਾਲ ਖੜੇ ਆ, ਮੇਰਾ ਫਰਜ਼ ਨਹੀਂ ਬਣਦਾ ਉਹੋ ਜਿਹੀਆਂ ਗੱਲਾਂ ਕਰਨ ਦਾ, ਪਰ ਜਦੋਂ ਉਹੋ ਜਿਹੇ ਇਨਸਾਨ ਕਰਦੇ ਆ, ਮੈਨੂੰ ਪੰਜਾਬ ਦੇ ਵਿੱਚ ਵਿਖਾਓ ਕਿਹੜੇ ਬੰਦੇ ਨੇ ਦੋ ਸੌ ਚੁਰਾਸੀ ਟਰਾਲੀਆਂ ਲੈ ਕੇ ਨਿਕਲਿਆ ਇੱਕੋ ਵਾਰੀ। ਨਾਲੇ ਰੋਜ਼ ਦੀਆਂ ਪੰਜ ਸੱਤ ਟਰਾਲੀਆਂ ਡੇਲੀ ਦਿੰਦੇ ਆ ਰਾਸ਼ਨ ਦੀਆਂ, ਕਿ ਗੱਠਾਂ ਕੀ, ਚੋਕਰ ਕੀ, ਦੂਜਾ ਰਾਸ਼ਨ, ਘਰਾਂ ਦਾ ਰਾਸ਼ਨ, ਤਰਪਾਲਾਂ, ਜੋ ਕੋਈ ਮੰਗਦਾ। ਮੈਂ ਸਾਰਿਆਂ ਨੂੰ ਵਾਰੀ ਵਾਰੀ ਕਹਿੰਦਾ ਹੁੰਦਾ, ਜੋ ਦਵਾਈ, ਤਰਪਾਲ, ਜੋ ਚਾਹੀਦਾ ਵਾ ਮੈਨੂੰ ਦੱਸੋ, ਮੈਂ ਨਾਲ ਲਿਆ ਕੇ ਦੇਵਾਂ ਫੇਰ ਆ। ਤੇ ਦੱਸੋ ਮੈਂ ਉੱਥੇ ਬੈਠਾ ਸਿਆਸੀ ਰੋਟੀਆਂ ਸੇਕੀ ਜਾਂਦਾ, ਲੈ ਜੀ ਇਹਨਾਂ ਦੀ ਸੁਣਵਾਈ ਨਹੀਂ।
ਤੇ ਤੇਰੀ ਕੀ ਸੀ? ਜਮਾਂ ਨਾ ਆਵਾਂ ਉਸ ਗੱਲ ਤੇ, ਤੂੰ ਕੀ ਕੀਤਾ ਆਪਦੀ ਲਈ? ਤੂੰ ਇੱਕ ਬੱਸ ਸਟੈਂਡ ਨਹੀਂ ਮਹੂ ਚ ਬਣਾ ਸਕਿਆ, ਕਮੇਟੀ ਆ। ਤੇ ਜਿਹੜਾ ਬੰਦਾ ਅਹ ਪਿੰਡਾਂ ਦੇ ਵਿੱਚ ਬੱਸ ਸਟੈਂਡ ਬਣ ਗਏ ਆ, ਤੇ ਤੂੰ ਕਮੇਟੀ ਵਿੱਚ ਮਹੂ ਕਮੇਟੀ ਆ, ਬੱਸ ਸਟੈਂਡ ਹੈ ਨਹੀਂ, ਨਾ ਉੱਥੇ ਕੋਈ ਸੀਵਰੇਜ, ਨਾ ਕੋਈ ਚੱਜ ਦਾ ਪਾਰਕ ਸੈਰ ਕਰਨ ਨੂੰ ਬੱਚਿਆਂ ਦੇ। ਮੱਲਾਂ ਵਾਲੇ ਚਲੇ ਜਾਓ, ਮੱਲਾਂ ਵਾਲੇ ਵੇਖ ਲਓ, ਕੋਈ ਪਾਰਕ ਹੈਗਾ, ਕੋਈ ਸਟੇਡੀਅਮ ਹੈਗਾ, ਕੋਈ ਉੱਥੇ ਸੀਵਰੇਜ ਨਹੀਂ, ਕੁਛ ਨਹੀਂ। ਬੱਸ ਸਟੈਂਡ ਸਭ ਤੋਂ ਵੱਡੀ ਗੱਲ ਹੁੰਦੀ ਹੈ, ਉਹ ਤਾਂ ਤੇਰੇ ਕੋਲ ਬਣੇ ਨਹੀਂ ਤੇ ਗੱਲਾਂ ਕਰਦਾ ਧੜੀ ਧੜੀ ਦੀਆਂ। ਕਿੰਨੇ ਅੱਜ ਜਨ ਇਹ ਤਾਂ ਗੱਲ ਉਹ ਉਹ ਕਹਿੰਦਾ ਕਹਿੰਦਾ ਨਾਈਆ ਵਾਲ ਕਿੱਡੇ ਕਿੱਡੇ, ਉਹ ਕਹਿੰਦਾ ਹੁਣੇ ਤੇਰੇ ਸਾਹਮਣੇ ਆ ਜਾਣੇ ਆ, ਇੱਕ ਸਾਲ ਰਹਿ ਗਿਆ, ਸਵਾ ਸਾਲ, ਤੇਰੇ ਸਾਹਮਣੇ ਹੀ ਆ ਜਾਣਾ ਕੱਲ, ਪਤਾ ਤੈਨੂੰ ਲੱਗ ਜੂਗਾ। ਜਿਹੜਾ ਤੂੰ ਕਹਿੰਦਾ ਨਾ ਸਰਕਾਰ, ਭੁੱਲ ਜਾ ਸਰਕਾਰ ਨੂੰ। ਤੇ ਇਸ ਕਰਕੇ ਐਵੇਂ ਨਹੀਂ ਕਰੀਦਾ ਹੁੰਦਾ, ਲੋਕਾਂ ਦੀ ਆਣ ਕੇ ਮਦਦ ਕਰ, ਜਿਹੜੀ ਗੱਲ ਬਣਦੀ ਆ। ਤੇ ਐਵੇਂ ਉੱਥੇ ਬੈਠਾ ਇਹੋ ਜਿਹੀਆਂ ਬਿਆਨਬਾਜ਼ੀਆਂ ਕਰਨ ਦੇ ਚੰਗੀ ਗੱਲ ਨਹੀਂ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਸਾਡੇ ਹਰਮਨ ਪਿਆਰੇ।
ਐਮਐਲਏ।
ਮਦਦ ਲਈ ਜਾਣਾ। ਸ਼ੰਕਰ ਨੇ, ਮੇਰੇ ਬੇਟੇ ਨੇ ਸਿਰਫ ਇੰਨਾ ਕੁ ਮੈਸੇਜ ਪਾਇਆ ਸਾਰਿਆਂ ਨੂੰ ਵੀ ਆਪਾਂ ਕੱਲ ਨੂੰ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜਾਣਾ, ਜਿੰਨਾ ਵੀ ਕੋਈ ਕਰ ਸਕਦਾ ਆਪਦਾ ਆਪਦਾ ਲੈ ਕੇ ਆਓ, ਤੂੜੀ ਪੱਠੇ ਜੋ ਵੀ ਆ, ਜੋ ਵੀ ਤੁਸੀਂ ਕਰ ਸਕਦੇ ਜੇ। ਬਾਈ ਜੀ, ਇੱਕ ਇੱਕ ਨਿੱਕੇ ਜਿਹੇ ਸੁਨੇਹੇ ਤੇ, ਹਜੇ ਕਿ ਮੈਂ ਕਿਸੇ ਨੂੰ ਨਹੀਂ ਕਿਹਾ, ਬੇਟੇ ਨੇ ਕਿਹਾ, ਫੇਰ ਵੀ ਦੋ ਸੌ ਚੁਰਾਸੀ ਟਰਾਲੀਆਂ ਆਉਣੀਆਂ ਕੋਈ ਮਾੜੀ ਮੋਟੀ ਗੱਲ ਨਹੀਂ ਗੀ।
ਬਹੁਤ ਬਹੁਤ ਮਦਦ ਕੀਤੀ ਆ ਭਾਜੀ, ਬਹੁਤ ਹੀ।
ਮੈਂ ਚਾਰ ਚੋਕਰ, ਮੈਂ ਕਹਿੰਦਾ ਖਾਣਾ ਪਾਣਾ ਕੀ ਸਾਰੀਆਂ ਚੀਜ਼ਾਂ ਲੈ ਕੇ ਆਏ।
ਬਿਲਕੁਲ ਜੀ, ਉਹ ਤਾਂ ਮੀਡੀਆ ਦੇ ਥਰੂ ਵੀ ਦੇਖਿਆ ਜਾ ਰਿਹਾ ਹੈ ਤੇ ਸੰਗਤਾਂ ਦੇ ਥਰੂ ਵੀ ਦੇਖਿਆ ਜਾ ਰਿਹਾ। ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਸੇਵਾ ਨੂੰ ਲੈ ਕੇ ਤੇ ਬਹੁਤ ਜ਼ਿਆਦਾ ਮਦਦ ਵੀ ਕੀਤੀ ਜਾ ਰਹੀ ਹੈ।
ਮੈਂ ਕਹਿੰਦਾ ਮੈਂ ਸੰਗਤ ਦਾ ਦੇ ਨਹੀਂ ਦੇ ਸਕਦਾ ਜੋ ਇਲਾਕੇ ਨੇ ਮੈਨੂੰ ਮਾਣ ਸਤਿਕਾਰ ਬਖਸ਼ਿਆ। ਮੈਂ ਕਹਿੰਦਾ ਜੀ ਮੈਂ ਸਾਰੀ ਜ਼ਿੰਦਗੀ ਵੀ ਲੱਗਾ ਰਵਾਂ, ਇਹਨਾਂ ਦਾ ਕਰਜ਼ਾ ਨਹੀਂ ਲਾਹ ਸਕਦਾ। ਬਾਈ ਜੀ, ਇੱਕ ਹੁਣ ਇਹ- ਇਹੋ ਜਿਹੇ ਵੇਲੇ ਤੇ ਗੱਲ ਨਹੀਂ ਕਰਨੀ ਚਾਹੀਦੀ। ਇੱਕ ਵੋਟ ਨਹੀਂ ਖਰੀਦੀ, ਇੱਕ ਬੋਤਲ ਸ਼ਰਾਬ ਦੀ ਨਹੀਂ ਦਿੱਤੀ, ਇੱਕ ਗੱਡੀ ਕਿਰਾਏ ਤੇ ਨਹੀਂ ਕੀਤੀ। ਜਨਤਾ ਨੇ ਭਾਈ ਜੀ ਜੋ ਪਿਆਰ ਦਿੱਤਾ, ਅੱਜ ਪਿਛਲੀ ਵਾਰੀ ਤੇਰਾਂ ਹਜ਼ਾਰ ਨਾਲ ਜਿੱਤਿਆ ਸੀ, ਐਤਕੀ ਤੇਈ ਹਜ਼ਾਰ ਨਾਲ ਜਿਤਾਇਆ। ਮੈਂ ਸਾਰੀ ਉਮਰ ਇਹਨਾਂ ਦੇ ਪੈਰ ਧੋ ਧੋ ਪੀਊਂਗਾ। ਮੇਰੇ ਵਾਸਤੇ ਸਾਰੀ ਜਨਤਾ, ਮੈਂ ਬਹੁਤ ਬਹੁਤ ਮੈਂ ਇਹਨਾਂ ਦਾ ਧੰਨਵਾਦ। ਮੈਂ ਤਾਂ ਇਹਨਾਂ ਦੇ ਪੈਰ ਧੋ ਧੋ ਪੀਊਂਗਾ ਜਿਹਨੇ ਬੰਦਿਆਂ ਨੇ ਮੈਨੂੰ ਵਿਧਾਨ ਸਭਾ ਦੀਆਂ ਪੌੜੀਆਂ ਦੂਜੀ ਵਾਰ ਚੜਾਇਆ। ਸਾਰੀ ਜ਼ਿੰਦਗੀ ਨਹੀਂ ਮੈਂ ਇਹਨਾਂ ਦਾ ਕਰਜ਼ਾ ਲਾਹ ਸਕਦਾ।
ਇਹ ਸਰ ਸਾਡੇ ਵਿਧਾਇਕ ਨਰੇਸ਼ ਕਟਾਰੀਆ ਜੀ, ਇਹਨਾਂ ਵੱਲੋਂ ਸੰਗਤ ਦਾ ਤੇ ਆਈ ਹੋਈ ਸੇਵਾ ਕਰਨ ਵਾਲੀ ਟੀਮ ਦਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਅਪੀਲ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਸੇਵਾ ਦੇ ਵਿੱਚ ਸੰਗਤ ਪਹੁੰਚੇ ਤੇ ਸਹਿਯੋਗ ਦੇ ਨਾਲ ਹੀ ਸਭ ਕੁਝ ਹੁੰਦਾ ਆ। ਕੈਮਰਾ ਪਰਸਨ ਜਗਰਾਜ ਸਿੰਘ ਦੇ ਨਾਲ ਮੈਂ ਕੁਲਵੰਤ ਸਿੰਘ, Punjab citizen news, ਜੀਰਾ।